ਮੰਮੀ, ਹਾੜੇ ਹਾੜੇ ਮੇਰੇ ਤੇ ਤਰਸ ਖਾਓ। ਉਹ ਤੁਸੀਂ ਆਪਣੇ ਮੁੰਡੇ ਨੂੰ ਸਮਝਾਓ। ਤੁਹਾਨੂੰ ਪਤਾ ਮੇਰੇ ਨਾਲ ਕੱਲ ਇਹ ਬਹੁਤ ਲੜੇ ਨੇ। ਮੈਨੂੰ ਕਹਿੰਦੇ ਜੇ ਤੂੰ ਆਪਣੇ ਪੇਕਿਆਂ ਤੋਂ ਹਿੱਸਾ ਨਾ ਲੈ ਕੇ ਆਈ ਤਾਂ ਮੁੜ ਕੇ ਉੱਥੇ ਪੈਰ ਨਾ ਪਾਈ।
ਨਾ ਮੇਰੇ ਪੁੱਤ ਨੇ ਗਲਤ ਕੀ ਕਿਹਾ? ਆਪਦਾ ਹਿੱਸਾ ਹੀ ਮੰਗ ਰਿਹਾ ਹੈ।
ਇੱਕ ਤਾਂ ਨਾ ਭਾਬੀ, ਤੂੰ ਨਹੀਂ ਮੰਮੀ ਨੂੰ ਟਿਕਣ ਦਿੰਦੀ ਹੈਗੀ। ਜੇ ਮੰਮੀ ਨੇ ਕੋਈ ਚੱਜ ਦਾ ਫੈਸਲਾ ਲੈਣਾ ਹੁੰਦਾ ਨਾ, ਤਾਂ ਤੇਰੇ ਵਰਗੀ ਨਹੀਂ ਲੈਣ ਦਿੰਦੀ ਹੈਗੀ।
ਉਹ ਕਿਉਂ ਤੂੰ ਟੈਨਸ਼ਨ ਚੱਕੀ ਆ? ਤੇਰੇ ਤੋਂ ਤਾਂ ਨਹੀਂ ਮੰਗੇ ਕਿਸੇ ਨੇ।
ਹੋਰ ਧੀਏ, ਤੂੰ 4 ਦਿਨ ਤਾਂ ਰਹਿਣ ਆਈ ਐ, ਖੁਸ਼ ਹੋ ਕੇ ਰਹਿ ਆਪਣਾ।
ਹੁਣ ਗੱਲ ਥੋੜੇ ਬਹੁਤੇ ਪੈਸਿਆਂ ਦੀ ਵੀ ਨਹੀਂ, ਲੱਖਾਂ ਦੀ ਆ, ਤੇ ਮੈਂ ਨਹੀਂ ਚਾਹੁੰਦੀ।
ਬਸ ਕਰ, ਮੈਂ ਸਭ ਜਾਣਦੀ ਆ ਜਿਹੜੀਆਂ ਮਸਕੇ ਜੇ ਲਾਉਣ ਲੱਗੀ ਆ। ਤਾਂ ਹੀ ਤਾਂ ਮੈਂ ਹੁਣ ਰਾਜ ਤੇ ਸਿੱਟੀ ਆ ਇਹ ਗੱਲ ਵੀ ਆਪਦਾ ਉਹ ਆਪੇ ਦੇਖੇ, ਫੇਰ ਚਾਹੇ ਉਹਦਾ ਨਫਾ ਹੋਵੇ ਚਾਹੇ ਨੁਕਸਾਨ ਹੋਵੇ।
ਭਾਬੀ।
ਹਾਂਜੀ ਦੀਦੀ, ਕੋਈ ਕੰਮ ਆ? ਮੈਨੂੰ ਦੱਸ ਦਿੰਦੇ, ਮੈਂ ਆ ਜਾਂਦੀ।
ਕਿਉਂ ਭਾਬੀ, ਤੂੰ ਹੰਝੂਆਂ ਨੂੰ ਲੁਕਾਉਂਦੀ ਫਿਰਦੀ ਐ? ਇਹ ਤਾਂ ਤੇਰੇ ਲੁਕਾਇਆ ਵੀ ਨਹੀਂ ਲੁਕਦੇ ਹੈਗੇ। ਭਾਬੀ, ਤੂੰ ਰੋ ਨਾ। ਆ ਮੈਂ ਸਾਰਿਆਂ ਕੰਨੀਓ ਮਾਫੀ ਮੰਗਦੀ ਆ। ਇਹ ਤੈਨੂੰ ਸਮਝਣਾ ਤਾਂ ਦੂਰ, ਇਹ ਤਾਂ ਤੈਨੂੰ ਸੌ ਸੌ ਤਰ੍ਹਾਂ ਦੀਆਂ ਗੱਲਾਂ ਬੋਲਦੇ ਆ। ਪਤਾ ਨਹੀਂ ਤੂੰ ਕਿਵੇਂ ਕੱਟਦੀ ਐ ਇਹਨਾਂ ਨਾਲ।
ਦੀਦੀ, ਮੈਨੂੰ ਇਹਨਾਂ ਦੀਆਂ ਗੱਲਾਂ ਦਾ ਕੋਈ ਦੁੱਖ ਨਹੀਂ। ਮੈਨੂੰ ਸੁਣਾਉਂਦੇ ਆ ਨਾ, ਸੁਣਾ ਲੈਣ, ਕੋਈ ਗੱਲ ਨਹੀਂ, ਪਰ ਇਹ ਤਾਂ ਮੇਰੀਆਂ ਦੁਖਦੀਆਂ ਰਗਾਂ ਤੇ ਹੱਥ ਰੱਖਦੇ ਆ। ਦੀਦੀ, ਜਿਹੜੀ ਗੱਲ ਦਾ ਕੋਈ ਹੱਲ ਹੀ ਨਹੀਂ ਨਿਕਲ ਸਕਦਾ, ਮੈਂ ਚਾਹ ਕੇ ਵੀ ਉਹ ਕਹਿ ਨਹੀਂ ਸਕਦੀ ਨਾ ਕਰ ਸਕਦੀ ਆ। ਮੈਨੂੰ ਉਹ ਕਰਨ ਲਈ ਕਹਿ ਰਹੇ ਨੇ ਇਹ। ਪਹਿਲਾਂ ਤਾਂ ਮੇਰੇ ਜਿਗਰ ਦੇ ਟੋਟੇ ਮੇਰੀ ਧੀ ਨੂੰ ਇਹਨਾਂ ਨੇ ਭੋਰਾ ਪਿਆਰ ਨਹੀਂ ਦਿੱਤਾ, ਇਹਨੂੰ ਪੱਥਰ ਕਹਿੰਦੇ ਨੇ। ਪਰ ਦੀਦੀ, ਇਹ ਕਿਉਂ ਨਹੀਂ ਸਮਝਦੇ ਹੈਗੇ ਵੀ ਜਿਹਨੂੰ ਇਹ ਪੱਥਰ ਕਹਿੰਦੇ ਨੇ, ਉਹ ਆਪ ਵੀ ਤਾਂ ਪੱਥਰਾਂ ਤੇ ਹੀ ਜਾਏ ਨੇ।
ਤੇ ਹੁਣ ਮੇਰੇ ਭਰਾ ਨੂੰ ਲੈ ਕੇ ਮੈਨੂੰ ਤਾਨੇ ਕਸੇ ਜਾ ਰਿਹਾ। ਦੀਦੀ, ਤੁਸੀਂ ਆਪ ਹੀ ਸੋਚੋ ਨਾ, ਕਿਹੜੇ ਮਾਪਿਓ ਚਾਹੁੰਦੇ ਨੇ ਵੀ ਉਹਨਾਂ ਦੀ ਔਲਾਦ ਨਲਾਇਕ ਜਾਂ ਮਾੜੀ ਨਿਕਲੇ?
ਤੂੰ ਸਹੀ ਕਿਹਾ ਭਾਬੀ, ਮੈਂ ਤੇਰੀ ਗੱਲ ਨਾਲ ਸਹਿਮਤ ਹਾਂ। ਕੋਈ ਵੀ ਮਾਂ-ਬਾਪ ਆਪਣੇ ਬੱਚਿਆਂ ਦਾ ਬੁਰਾ ਨਹੀਂ ਚਾਹੁੰਦਾ। ਮੈਂ ਮਾਸੀ ਤੇ ਮਾਸੜ ਦੇ ਹਾਲਾਤ ਨੂੰ ਚੰਗੀ ਤਰ੍ਹਾਂ ਸਮਝਦੀ ਹਾਂ।
ਪਰ ਦੀਦੀ, ਮੇਰੇ ਕੋਲ ਇਹਨਾਂ ਗੱਲਾਂ ਦਾ ਕੋਈ ਹੱਲ ਨਹੀਂ ਹੈਗਾ।
ਹੱਲ ਤਾਂ ਭਾਬੀ ਹੁਣ ਕੱਢਣਾ ਪੈਣਾ, ਨਹੀਂ ਤਾਂ ਇਹਨਾਂ ਨੇ ਨਾ ਤੇਰਾ ਜੀਣਾ ਦੁੱਭਰ ਕਰ ਦੇਣਾ।
ਫਿਰ ਦੀਦੀ, ਹੁਣ ਮੈਂ ਕਰ ਵੀ ਕੀ ਸਕਦੀ ਆ?
ਭਾਬੀ, ਗੱਲ ਨੂੰ ਨਾ ਗਲਤ ਤਾਂ ਲੈ ਕੇ ਨਾ ਜਾਈਂ। ਮੈਂ ਨਾ ਤੈਨੂੰ ਮਾਸੀ ਤੇ ਮਾਸੜ ਤੋਂ ਪੈਸੇ ਮੰਗਣ ਨੂੰ ਨਹੀਂ ਕਹਿੰਦੀ ਹੈਗੀ, ਪਰ ਗੱਲ ਇਹ ਵੀ ਹੈ ਕਿ ਤੈਨੂੰ ਪੈਸਿਆਂ ਦਾ ਇੰਤਜ਼ਾਮ ਕਰਨਾ ਪੈਣਾ ਹੈ।
ਦੀਦੀ, ਇੰਤਜ਼ਾਮ ਕਰਾਂ ਤਾਂ ਕਰਾਂ ਕਿੱਥੋਂ?
ਭਾਬੀ, ਤੂੰ ਨਾ ਆਪਣੀ ਭੈਣ ਨਾਲ ਗੱਲ ਕਰ, ਕਿਉਂਕਿ ਗੱਲ ਕਰੇ ਤੋਂ ਹੀ ਹੱਲ ਨਿਕਲਣਾ ਹੈ।
ਭੈਣ ਨਾਲ?
ਮੈਂ ਵੀ ਨਹੀਂ ਚਾਹੁੰਦੀ ਕਿ ਤੇਰਾ ਤੇਰੇ ਪੇਕਿਆਂ ਨਾਲੋਂ ਰਿਸ਼ਤਾ ਟੁੱਟੇ।
ਓ ਯਾਰ, ਕਿੱਥੋਂ ਪੈਸਿਆਂ ਦਾ ਇੰਤਜ਼ਾਮ ਕਰਾਂ? ਸਾਲਾ ਕੋਈ ਰਾਹ ਸਿਰਾ ਹੀ ਨਹੀਂ ਫੜਾ ਕੇ ਰਾਜੀ। ਦੱਸ ਮੈਂ ਕਿਹੜਾ ਰੱਖਣੇ ਨੇ? ਜਦੋਂ ਪੈਸੇ ਆ ਗਏ ਮੋੜ ਹੀ ਦਿਊਂਗਾ। ਇਸ ਗੱਲ ਨੂੰ ਕੋਈ ਸਮਝ ਕੇ ਹੀ ਨਹੀਂ ਰਾਜੀ। ਚੱਲ ਮਣਾ, ਹੁਣ ਇਹਦੇ ਨਾਲ ਵੀ ਗੱਲ ਕਰਕੇ ਦੇਖ ਹੀ ਲਵਾਂ। ਉਮੀਦ ਹੈ ਇੱਥੋਂ ਤਾਂ ਮੇਰਾ ਕੰਮ ਸ਼ਾਇਦ ਬਣ ਹੀ ਜਾਵੇ, ਦੇ ਦੂਗਾ ਬਾਈ ਪੈਸੇ।
ਆ ਵੀ ਰਾਜ, ਕਿਵੇਂ ਆਉਣਾ ਹੋਇਆ?
ਬਾਈ, ਐਂ ਕਿਉਂ ਕਹਿ ਰਹੇ ਹੈ? ਮੈਂ ਬਿਨਾਂ ਕੰਮੋਂ ਆ ਨਹੀਂ ਸਕਦਾ?
ਆ ਸਕਦਾ ਹੈ, ਕਿਉਂ ਨਹੀਂ ਆ ਸਕਦਾ? ਹੋਰ ਸੁਣਾ, ਕੀ ਹਾਲ ਚਾਲ ਨੇ? ਬਹਿ ਜਾ, ਆ ਜਾ।
ਹਾਲ ਚਾਲ ਵਧੀਆ ਵੀਰੇ, ਹੋਰ ਸੁਣਾਓ ਤੁਸੀਂ, ਕੰਮ ਕਾਰ ਕਿਵੇਂ ਚੱਲਦਾ?
ਰੱਬ ਦੀ ਕਿਰਪਾ ਨਾਲ ਬਹੁਤ ਵਧੀਆ।
ਚਲੋ ਇਹ ਤਾਂ ਬਹੁਤ ਵਧੀਆ ਗੱਲ ਹੈ।
ਉਹ ਭਰਾਵਾ, ਜੇ ਕੋਈ ਕੰਮ ਆ ਤਾਂ ਦੱਸ ਦੇ, ਸੋਚਾਂ 'ਚ ਕਿਉਂ ਪਿਆ ਤੂੰ?
ਵੀਰੇ, ਕੰਮ ਤਾਂ ਹੈਗਾ, ਮੈਨੂੰ ਨਾ 10 ਲੱਖ ਰੁਪਈਆ ਚਾਹੀਦਾ। ਕੀ ਹੋ ਗਿਆ ਵੀਰੇ, ਬਸ 5-6 ਮਹੀਨਿਆਂ ਵਾਸਤੇ ਹੀ ਚਾਹੀਦੇ ਨੇ।
ਰਾਜ, 10 ਲੱਖ ਰੁਪਏ ਤਾਂ ਮੈਂ ਤੈਨੂੰ ਦੇ ਦਿੰਨਾ, ਪਰ ਉਹਦੇ ਬਦਲੇ ਗਿਰਵੀ ਕੀ ਰੱਖੇਗਾ ਮੇਰੇ ਕੋਲ?
ਗਿਰਵੀ? ਵੀਰੇ, ਮੈਂ ਗਿਰਵੀ ਕੀ ਰੱਖ ਸਕਦਾ? ਮੈਂ ਤੇਰੇ ਨਾਲ ਜ਼ਬਾਨ ਕੀਤੀ ਹੈ, ਬਸ ਮੈਂ ਆਪਣੀ ਜ਼ਬਾਨ ਤੇ ਖਰਾ ਉਤਰੂੰ।
ਨਾ ਵੀਰੇ, ਮੈਂ ਇਕੱਲੀ ਜ਼ਬਾਨ ਦੇ ਸਿਰ ਤੇ ਐਡਾ ਵੱਡਾ ਰਿਸਕ ਨਹੀਂ ਲੈ ਸਕਦਾ। 10 ਲੱਖ ਰੁਪਈਆ ਕੋਈ ਛੋਟੀ ਰਕਮ ਨਹੀਂ ਹੈਗੀ।
6 ਮਹੀਨੇ ਕਹੇ ਨੇ ਤਾਂ 6 ਮਹੀਨਿਆਂ 'ਚ ਹੀ ਵਾਪਸ ਕਰ ਦੂੰ।
ਗੁੱਸਾ ਨਾ ਕਰੀ ਰਾਜਾ, ਮੈਂ ਤੈਨੂੰ ਗਿਰਵੀ ਰੱਖੇ ਤੋਂ ਬਿਨਾਂ, ਕੋਈ ਵੀ ਚੀਜ਼ ਤੋਂ ਬਿਨਾਂ ਪੈਸੇ ਨਹੀਂ ਦੇ ਸਕਦਾ। ਲੈਣ ਵੇਲੇ ਬੰਦਾ ਕੁਝ ਹੋਰ ਹੁੰਦਾ, ਦੇਣ ਵੇਲੇ ਬੰਦਾ ਕੁਝ ਹੋਰ ਹੁੰਦਾ।
ਵੀਰੇ, ਪੈਸੇ ਹੀ ਉਧਾਰੇ ਮੰਗੇ ਨੇ, ਕਿਤੇ ਭੱਜਣ ਤਾਂ ਹੀ ਲੱਗਿਆ ਸ਼ਹਿਰ ਛੱਡ ਕੇ।
ਭਰਾਵਾ, ਮੇਰੇ ਤੋਂ ਤਾਂ ਵਾਧੂ ਦੀ ਭਕਾਈ ਕੀਤੀ ਨਹੀਂ ਜਾਂਦੀ, ਮੇਰਾ ਤਾਂ ਕੋਰਾ ਜਵਾਬ ਆ।
ਮੈਨੂੰ ਭੈਣ ਜੀ ਤੋਂ ਇਹ ਆਸ ਨਹੀਂ ਸੀ। ਸਾਰੇ ਪਰਿਵਾਰ ਵਿੱਚੋਂ ਨਾ ਮੈਨੂੰ ਇਕੱਲੇ ਉਹੀ ਸਹੀ ਲੱਗਦੇ ਸੀ, ਪਰ ਅੱਜ ਉਹਨਾਂ ਨੇ ਨਾ ਆਪਣਾ ਅਸਲੀ ਚਿਹਰਾ ਦਿਖਾਤਾ। ਅਖੇ ਆਪਣੀ ਭੈਣ ਨੂੰ ਨਾ ਕਹਿ ਤੇਰੀ ਹੈਲਪ ਕਰੇ। ਨਾ ਜੇ ਹੁਣ ਮੇਰੀ ਭੈਣ ਤਗੜੇ ਘਰੇ ਵਿਆਹੀ ਹੋਈ ਆ, ਇਹਦਾ ਮਤਲਬ ਇਹ ਥੋੜੀ ਆ ਵੀ ਮੈਂ ਉਹ ਤੋਂ ਪੈਸੇ ਮੰਗ ਲਾਂ। ਰਾਜ ਨੇ ਵੀ ਨਾ ਹੱਦ ਕੀਤੀ ਪਈ ਆ। ਇੱਕ ਪਲਾਟ ਖਰੀਦਣ ਪਿੱਛੇ ਸਭ ਨਾਲ ਲੜਦੇ ਫਿਰਦੇ ਨੇ। ਹੁਣ ਇਹਨਾਂ ਨੂੰ ਕੌਣ ਸਮਝਾਵੇ ਵੀ ਜਿੰਨੀ ਕੁ ਚਾਦਰ ਆ ਨਾ, ਓਨੇ ਕੁ ਪੈਰ ਪਸਾਰ ਲਏ ਜਾਣ ਤਾਂ ਵਧੀਆ, ਨਹੀਂ ਔਖਾ ਬਹੁਤ ਹੋ ਜਾਂਦਾ। ਪਰ ਇਹਨਾਂ ਨੂੰ ਇਹ ਗੱਲ ਸਮਝਾਵੇ ਕੌਣ? ਸਾਰਿਆਂ ਨੂੰ ਨਾ ਇੱਕੋ ਰੱਸੇ ਹੇਠ ਕੱਢ ਰੱਖਿਆ। ਬਸ ਕਰਤੀ ਏ, ਚੁੱਪ ਕਰ, ਚੁੱਪ।
ਰਾਜ, ਇਹ ਤਾਂ ਵਿੱਕੀ ਨੇ ਤੇਰੀ ਅਕਲ ਤੇ ਪਰਦਾ ਪਾਇਆ ਹੋਇਆ ਹੈ। ਪਤਾ ਤੈਨੂੰ ਉਦੋਂ ਲੱਗਣਾ ਜਦੋਂ ਤੇਰੇ ਹੱਥ ਵਸ ਕੁਛ ਨਾ ਰਿਹਾ।
ਭਰਾਵਾ, ਮੇਰੇ ਤੋਂ ਤਾਂ ਵਾਧੂ ਦੀ ਭਕਾਈ ਕੀਤੀ ਨਹੀਂ ਜਾਂਦੀ, ਮੇਰਾ ਤਾਂ ਕੋਰਾ ਜਵਾਬ ਆ।
ਨਾ ਜੇ ਕੰਮ ਕਰਦਾ, ਆਪਣੇ ਪੈਸਿਆਂ ਦਾ ਖਰੀਦ ਪਲਾਟ, ਇੱਕ ਛੱਡ 10 ਖਰੀਦ ਲਾ।
ਜੇ ਤੂੰ ਪ੍ਰਾਪਰਟੀ ਖਰੀਦਣੀ ਹੈ ਨਾ, ਤੂੰ ਆਪਣੇ ਘਰ ਵਾਲੀ ਨੂੰ ਕਹਿ, ਉਹ ਲੈ ਕੇ ਆਊ ਪੇਕਿਆਂ ਤੋਂ ਪੈਸੇ।
ਵਿੱਕੀ ਤੂੰ?
ਹਾਂ ਵੀਰੇ ਮੈਂ। ਤੂੰ ਕਿੱਧਰ ਨੂੰ ਚੱਲਿਆ?
ਉਹ ਕਿਤੇ ਨਹੀਂ, ਤੂੰ ਸੁਣਾ ਕੀ ਹਾਲ ਚਾਲ ਨੇ?
ਹਾਲ ਚਾਲ ਤਾਂ ਵਧੀਆ। ਤੂੰ ਉਹ ਪਲਾਟ ਬਾਰੇ ਦੱਸਿਆ ਹੀ ਨਹੀਂ, ਕਿਤੇ ਤੇਰੇ ਇਰਾਦੇ ਤਾਂ ਨਹੀਂ ਬਦਲ ਗਏ?
ਨਹੀਂ ਨਹੀਂ ਵੀਰੇ, ਇਰਾਦੇ ਤਾਂ ਨਹੀਂ ਬਦਲੇ।
ਯਾਨੀ ਕਿ ਫਿਰ ਹੋ ਗਿਆ ਪੈਸਿਆਂ ਦਾ ਇੰਤਜ਼ਾਮ?
ਜੇ ਮੈਂ ਇਹਨੂੰ ਸੱਚ ਦੱਸਤਾ ਵੀ ਰੁਪਈਆ ਤਾਂ ਹਜੇ ਇੱਕ ਵੀ ਨਹੀਂ ਜੁੜਿਆ, ਕਿਤੇ ਇਹ ਸੌਦਾ ਕਿਸੇ ਹੋਰ ਨੂੰ ਹੀ ਨਾ ਕਰਵਾ ਦੇ।
ਉਹ ਕੀ ਹੋ ਗਿਆ? ਲੱਗਦਾ ਤੇਰਾ ਸੌਦਾ ਡਿਸਮਿਸ ਹੀ ਹੈ।
ਨਹੀਂ ਨਹੀਂ ਵੀਰੇ, ਡਿਸਮਿਸ ਨਹੀਂ ਹੋਇਆ। ਮੈਂ ਤਾਂ ਬਸ ਤੈਨੂੰ ਕਹਿਣ ਹੀ ਵਾਲਾ ਸੀ ਵੀ ਅੱਧੇ ਕੇ ਪੈਸਿਆਂ ਦਾ ਇੰਤਜ਼ਾਮ ਤਾਂ ਹੋ ਗਿਆ।
ਪੱਕਾ ਅੱਧਿਆਂ ਦਾ ਹੋ ਗਿਆ ਨਾ?
ਬਿਲਕੁਲ ਬਿਲਕੁਲ ਵੀਰੇ, ਅੱਧੇ ਕੇ ਪੈਸੇ ਤਿਆਰ ਨੇ, ਬਸ ਅੱਧੇ ਕੁ ਦੀ ਤਿਆਰੀ ਕਰਨ ਲੱਗਿਆ ਹੋਇਆ।
ਕਰ ਲੈ ਕਰ ਲੈ, ਛੇਤੀ ਇਕੱਠੇ ਕਰ ਲੈ, ਕਿਉਂਕਿ ਪ੍ਰਾਪਰਟੀ ਦਾ ਮਾਲਕ ਮੇਰੇ ਨਾਲ ਅੱਜ ਹੀ ਗੱਲ ਕਰਕੇ ਹਟਿਆ, ਕਹਿੰਦਾ ਜਿਹੜਾ ਛੇਤੀ ਪੈਸੇ ਲਿਆਊਗਾ ਪ੍ਰਾਪਰਟੀ ਉਹਨੂੰ ਹੀ ਵੇਚ ਦਾਂਗੇ।
ਅੱਛਾ, ਉਹ ਐਂ ਕਹਿੰਦਾ ਸੀ?
ਹਾਂ ਭਰਾਵਾ, ਵੈਸੇ ਬਾਕੀ ਦੇ ਪੈਸੇ ਇਕੱਠੇ ਕਰਨ ਨੂੰ ਕਿੰਨਾ ਕੁ ਟਾਈਮ ਲੱਗ ਜੂ?
ਰੁਪਈਆ ਤਾਂ ਮੇਰੇ ਲਵੇ ਹਜੇ ਇੱਕ ਵੀ ਨਹੀਂ। ਇਹਨੂੰ ਮੈਂ ਹੋਰ ਕਿੰਨੇ ਕੁ ਦਿਨਾਂ ਦਾ ਟਾਈਮ ਦੇਵਾਂ? ਘੱਟੋ ਘੱਟ 2 ਕੁ ਦਿਨ ਹਜੇ ਹੋਰ।
ਵੀਰੇ ਤੇਰੇ ਆ ਦੋ ਦੋ ਦਿਨ ਨਾ ਮੈਂ ਕਿੱਦੇ ਦਾ ਸੁਣਦਾ ਆ ਰਿਹਾ, ਹੁਣ ਤਾਂ ਮਾਲਕ ਨੂੰ ਵੀ ਅੜਕਾਣਾ ਔਖਾ ਹੋਇਆ ਪਿਆ।
ਉਹ ਯਾਰ ਛੋਟੀ ਮੋਟੀ ਰਕਮ ਥੋੜੀ ਐ, 90 ਲੱਖ ਐ, ਕਰਦਿਆਂ ਕਰਦਿਆਂ ਇਕੱਠੀ ਹੋਊਗੀ।
ਉਹ ਤਾਂ ਠੀਕ ਹੈ, ਪਰ ਤੇਰੇ ਭਰਾ ਵਾਸਤੇ ਤਾਂ ਇਹ ਰਕਮ ਕੋਈ ਵੱਡੀ ਨਹੀਂ, ਫਿਰ ਵੀ ਇੰਨਾ ਟਾਈਮ।
ਹੁਣ ਤੈਨੂੰ ਕੀ ਦੱਸਾਂ ਯਾਰ, ਆਹ ਪੈਸੇ ਇਕੱਠੇ ਕਰਨ ਦੇ ਚੱਕਰ 'ਚ ਨਾ ਮੇਰੇ ਘਰ 'ਚ ਬਹੁਤ ਕੁਛ ਹੋ ਗਿਆ। ਪੈਸੇ ਦੇਣੇ ਤਾਂ ਦੂਰ ਦੀ ਗੱਲ ਹੈ, ਮੇਰੀ ਮਾਂ ਤੇ ਮੇਰੀ ਭਰਜਾਈ ਉਲਟਾ ਮੈਨੂੰ ਨਿਕੰਮਾ ਹੀ ਸਮਝਦੀਆਂ ਨੇ। ਹੁਣ ਚਾਹੇ ਜੋ ਮਰਜ਼ੀ ਹੋ ਜੇ, ਮੈਂ ਨਾ ਇਹਨਾਂ ਨੂੰ ਆਹ ਪ੍ਰਾਪਰਟੀ ਜ਼ਰੂਰ ਖਰੀਦ ਕੇ ਦਿਖਾਊਂਗਾ।
ਲੱਗਦਾ ਇੰਤਜ਼ਾਮ ਔਖਾ ਹੀ ਕਰਨ ਲੱਗਿਆ ਹੋਇਆ।
ਹਾਂ ਹਾਂ ਵੀਰੇ, ਪਰ ਛੇਤੀ ਹੀ ਕਰ ਦੂੰ ਇੰਤਜ਼ਾਮ।
ਚੱਲ ਠੀਕ ਹੈ, ਜਦੋਂ ਇੰਤਜ਼ਾਮ ਹੋ ਗਿਆ ਤਾਂ ਛੇਤੀ ਫੋਨ ਕਰ ਦੀ।
ਹਾਂ ਹਾਂ ਵੀਰੇ, ਮੈਨੂੰ ਤਾਂ ਸਗੋਂ ਤੇਰੇ ਨਾਲੋਂ ਵੱਧ ਕਾਹਲੀ ਐ।
ਉਹ ਪਤੰਦਰਾ, ਤੇਰੇ ਨਾਲ ਵੱਧ ਕਾਹਲੀ ਤਾਂ ਮੈਨੂੰ ਐ।
ਵਿੱਕੀ ਯਾਰ, ਮੈਂ ਤੇਰੇ ਤੋਂ ਇੱਕ ਗੱਲ ਪੁੱਛਣੀ ਐ।
ਹਾਂ ਹਾਂ ਪੁੱਛ।
ਉਹ ਤੇਰੀ ਲਖਵਿੰਦਰ ਦੇ ਨਾਲ ਕੋਈ ਅਣਬਣ ਹੋਈ ਐ?
ਉਹ ਨਹੀਂ ਨਹੀਂ।
ਓ ਯਾਰ, ਲਖਵਿੰਦਰ ਤਾਂ ਮੈਨੂੰ ਕਾਫੀ ਟਾਈਮ ਹੋ ਗਿਆ ਮਿਲਿਆ ਹੀ ਨਹੀਂ।
ਅੱਛਾ।
ਕੀ ਗੱਲ, ਕੋਈ ਗੱਲ ਹੈ ਜਿਹੜੀ ਤੂੰ ਮੇਰੇ ਤੋਂ ਲੁਕੋ ਰਿਹਾ ਹੈ?
ਉਹ ਨਹੀਂ ਨਹੀਂ ਯਾਰ, ਮੈਂ ਤਾਂ ਤੈਨੂੰ ਵੈਸੇ ਹੀ ਪੁੱਛ ਲਿਆ। ਲਖਵਿੰਦਰ ਵੀ ਮੈਨੂੰ ਕਹਿ ਰਿਹਾ ਸੀ ਵੀ ਵਿੱਕੀ ਖਾਸਾ ਟਾਈਮ ਹੋ ਗਿਆ ਮੈਨੂੰ ਮਿਲਿਆ ਨਹੀਂ।
ਅੱਛਾ ਅੱਛਾ, ਚੱਲ ਕੋਈ ਨਾ, ਜਦੋਂ ਤੇਰਾ ਪੈਸਿਆਂ ਦਾ ਇੰਤਜ਼ਾਮ ਹੋ ਗਿਆ ਨਾ ਤਾਂ ਤੂੰ ਮੈਨੂੰ ਕਾਲ ਕਰ ਲਈ।
ਠੀਕ ਹੈ ਵੀਰੇ। ਸਾਲੇ ਸਾਰੇ ਨਾ ਮੈਨੂੰ ਇਹੋ ਜਿਹੇ ਬੰਦੇ ਟੱਕਰੇ ਹੋਏ ਨੇ, ਜਦੋਂ ਤਾਂ ਆਪ ਨੂੰ ਲੋੜ ਹੁੰਦੀ ਹੈ ਉਹ ਤਾਂ ਰਾਜ-ਰਾਜ ਕਰਦੇ ਫਿਰਨਗੇ, ਜਦੋਂ ਮੈਨੂੰ ਲੋੜ ਹੁੰਦੀ ਹੈ ਫਿਰ ਮੂੰਹ ਲੁਕਾਉਂਦੇ ਫਿਰਨਗੇ।
ਕੀ ਹੋ ਗਿਆ ਜੀ? ਇੰਨਾ ਕਾਹਤੋਂ ਭੱਖੇ ਫਿਰਦੇ ਹੋ?
ਹੋ ਗਿਆ ਤੇਰੀ ਮਾਂ ਦਾ ਸਿਰ। ਜਿੱਦੇ ਦੀ ਤੂੰ ਮੇਰੀ ਜ਼ਿੰਦਗੀ ਚ ਆਈ ਹੈ ਨਾ, ਮੇਰਾ ਕੋਈ ਕੰਮ ਨਹੀਂ ਸਿਰੇ ਚੜਿਆ।
ਮੇਰੇ ਕਰਕੇ?
ਹਾਂ, ਮਨਹੂਸ ਹੈ ਤੂੰ, ਮਨਹੂਸ। ਨਾ ਤਾਂ ਤੂੰ ਮੇਰੀ ਜ਼ਿੰਦਗੀ ਚ ਆਉਂਦੀ, ਨਾ ਮੈਨੂੰ ਇਹ ਦਿਨ ਦੇਖਣੇ ਪੈਂਦੇ। ਜਿਹੜੇ ਵੀ ਮੈਂ ਕੰਮ ਨੂੰ ਹੱਥ ਪਾਉਣਾ ਨਾ, ਉਹ ਨੀਚੇ ਹੀ ਨੀਚੇ ਜਾਂਦਾ।
ਬਸ ਕਰੋ ਜੀ, ਕੰਮ ਨਾ ਉਹ ਸਿਰੇ ਚੜ੍ਹਦੇ ਨੇ ਜਿਹੜੇ ਮਿਹਨਤ ਤੇ ਲਗਨ ਨਾਲ ਕੀਤੇ ਜਾਣ। ਹੱਥ 'ਚ ਪੈਸਾ ਨਾ ਹੋਵੇ ਤੇ ਗੱਲਾਂ ਅਸਮਾਨ ਨੂੰ ਟਾਕਿਆਂ ਲਾਉਣ ਦੀਆਂ ਕਰਦੇ ਹੋ ਤੁਸੀਂ।
ਤੇਰੇ ਕਹਿਣ ਦਾ ਕੀ ਮਤਲਬ ਹੈ? ਮੈਂ ਮਿਹਨਤ ਨਹੀਂ ਕਰਦਾ? ਤੇਰੀਆਂ ਇਹ ਗੱਲਾਂ ਨਾ ਮੈਨੂੰ ਬਿਲਕੁਲ ਪਸੰਦ ਨਹੀਂ। ਚੱਲ ਠੀਕ ਹੈ, ਹੁਣ ਜਿਵੇਂ ਤੂੰ ਚੱਲੇਂਗੀ ਨਾ ਉਵੇਂ ਮੈਂ ਚੱਲੂੰਗਾ।
ਜੀ ਮਾਫ ਕਰਿਓ, ਗਲਤੀ ਨਾਲ ਮੂੰਹ ਚੋਂ ਨਿਕਲ ਗਿਆ।
ਨਾ ਨਾ, ਮੂੰਹ ਚੋਂ ਨਹੀਂ, ਇਹ ਤੇਰੇ ਦਿਲ ਦੀ ਗੱਲ ਨਾ ਜ਼ੁਬਾਨ ਤੇ ਆ ਰਹੀ ਹੈ। ਇਹ ਸੱਚਾਈ ਉਗਲੀ ਹੈ ਅੱਜ ਤੈਂ। ਜੋ ਤੈਨੇ ਕਹਿਣਾ ਸੀ ਨਾ ਉਹ ਕਹਿ ਤਾ। ਚੱਲ ਹੁਣ ਆਉਣੇ ਆਪਾਂ ਮੇਨ ਮੁੱਦੇ ਤੇ। ਤੂੰ ਐਂ ਦੱਸ, ਤੈਂ ਕਰੀ ਆਪਦੇ ਪਿਓ ਨਾਲ ਗੱਲ ਵੀ ਉਹ ਆਪਾਂ ਨੂੰ ਆਪਣਾ ਬਣਦਾ ਹਿੱਸਾ ਦੇ ਦੇਵੇ?
ਜੀ ਸਭ ਕੁਝ ਜਾਣਦੇ ਹੋਏ ਵੀ ਤੁਸੀਂ ਮੈਨੂੰ ਫੇਰ ਹਿੱਸਾ ਮੰਗਣ ਨੂੰ ਕਹਿ ਰਹੇ ਹੋ?
ਹਾਂ ਕਹਿ ਰਿਹਾ, ਕਿਉਂਕਿ ਇਸ ਟਾਈਮ ਮੈਨੂੰ ਪੈਸਿਆਂ ਦੀ ਲੋੜ ਹੈ।
ਪੈਸਿਆਂ ਦੀ ਲੋੜ ਤੁਹਾਨੂੰ ਆ, ਇਹਦਾ ਮਤਲਬ ਇਹ ਨਹੀਂ ਵੀ ਮੈਂ ਆਪਣੇ ਮਾਪਿਆਂ ਦੇ ਗਲ ਗੁੱਠਾ ਦੇ ਦੇਵਾਂ ਵੀ ਉਹ ਤੁਹਾਨੂੰ ਪੈਸੇ ਦੇਣ। ਨਾਲੇ ਕੱਲ ਨੂੰ ਆਪਣੀ ਧੀ ਵੀ ਵੱਡੀ ਹੋਊਗੀ, ਇਹਦਾ ਵੀ ਵਿਆਹ ਹੋਊਗਾ, ਤੇ ਫਿਰ ਜੇ ਤੁਹਾਡੇ ਜਮਾਈ ਨੇ ਤੁਹਾਡੇ ਤੋਂ ਐਦਾਂ ਹੀ ਪੈਸੇ ਮੰਗੇ ਫਿਰ ਤੁਸੀਂ ਕੀ ਕਰੋਗੇ?
ਫੇਰ ਕੀ, ਮੈਂ ਆਪਦੀ ਧੀ ਨੂੰ ਸਭ ਕੁਝ ਦੇਵਾਂਗਾ। ਗੱਲ ਤੂੰ ਆਪਦੀ ਕਰ।
ਕੀ ਗੱਲ ਕਰਾਂ, ਮੇਰੀ ਕਿਹੜਾ ਇਸ ਘਰ 'ਚ ਕੋਈ ਗੱਲ ਮੰਨਦਾ। ਮੰਮੀ ਜੀ ਨਾਲ ਗੱਲ ਕੀਤੀ ਵੀ ਉਹ ਤੁਹਾਨੂੰ ਸਮਝਾਉਣ ਵੀ ਐ ਪੈਸੇ ਨਹੀਂ ਮੰਗੀਦੇ, ਪਰ ਨਹੀਂ, ਮੰਮੀ ਜੀ ਮੈਨੂੰ ਕਹਿੰਦੇ ਆਪਣੇ ਘਰ ਵਾਲੇ ਨੂੰ ਸਮਝਾ ਦੇ, ਉਹ ਮੈਨੂੰ ਨਾ ਪੈਸਿਆਂ ਲਈ ਤੰਗ ਕਰੇ। ਤੇ ਦੀਦੀ, ਜਿਨ੍ਹਾਂ ਨੂੰ ਮੈਂ ਇੰਨੀ ਸਿਆਣੀ ਤੇ ਸਮਝਦਾਰ ਸਮਝਦੀ ਸੀ ਨਾ, ਉਹਨਾਂ ਨੇ ਵੀ ਅੱਜ ਆਪਣਾ ਅਸਲੀ ਚਿਹਰਾ ਦਿਖਾਤਾ। ਮੈਨੂੰ ਕਹਿੰਦੇ ਆਪਣੀ ਭੈਣ ਤੋਂ ਪੈਸੇ ਮੰਗ ਲਾ। ਪਤਾ ਨਹੀਂ ਮੈਂ ਉਹ ਤੋਂ ਕਿਵੇਂ ਮੰਗਾ, ਕਿਵੇਂ ਉਹਦੇ ਨਾਲ ਇਹ ਗੱਲ ਕਰਾਂ।
ਵੈਸੇ ਗਲਤ ਤਾਂ ਕਿਹਾ ਨਹੀਂ ਕੁਛ ਮੇਰੀ ਭੈਣ ਨੇ, ਸਹੀ ਵੀ ਕਿਹਾ। ਰਹੀ ਗੱਲ ਪੈਸੇ ਲੈਣ ਦੀ, ਜੇ ਤਾਂ ਸਾਲੀ ਤੋਂ ਪੈਸੇ ਨਹੀਂ ਲੈਣੇ ਨਾ, ਯਾਨੀ ਕਿ ਆਪਦੀ ਭੈਣ ਤੋਂ, ਤਾਂ ਫਿਰ ਆਪਦਾ ਹਿੱਸਾ ਮੰਗ ਲੈ। ਉਂਝ ਵੀ ਤੇਰਾ ਭਰਾ ਤਾਂ ਨਸ਼ੇੜੀ ਐ, ਉਹਨੇ ਤਾਂ ਵੈਸੇ ਵੀ ਵੇਚ ਵੱਟ ਖਾ ਜਾਣਾ ਹਿੱਸਾ। ਰਹੀ ਤੇਰੇ ਭੈਣ ਦੇ ਹਿੱਸੇ ਦੀ ਗੱਲ, ਉਹ ਲਵੇ ਚਾਹੇ ਦੀ ਨਾ ਲਵੇ, ਤੇ ਆਪਣਾ ਹਿੱਸਾ ਉਹ ਆਪਣੇ ਦਾ ਕੰਮ ਆਊ। ਨਾ ਕਿਸੇ ਤੋਂ ਉਧਾਰੇ ਪੈਸੇ ਲੈਣ ਦੀ ਝੰਜਟ, ਨਾ ਕਿਸੇ ਨੂੰ ਉਧਾਰ ਮੋੜਨ ਦਾ ਝੰਜਟ। ਮੇਰੀ ਟੈਨਸ਼ਨ ਤਾਂ ਖਤਮ ਹੋਊ।
ਕਰਤੀ ਨਾ ਜੀ ਤੁਸੀਂ ਜਮਾਈਆਂ ਵਾਲੀ ਗੱਲ। ਜੇ ਤੁਸੀਂ ਉਹਨਾਂ ਦੇ ਪੁੱਤ ਬਣਦੇ ਨਾ, ਤਾਂ ਉਹਨਾਂ ਦੀ ਪ੍ਰੋਬਲਮ ਨੂੰ ਸਮਝਦੇ, ਉਹਨਾਂ ਦੇ ਦੁੱਖ ਨੂੰ ਸਮਝਦੇ ਵੀ ਉਹ ਕਿਹੜੇ ਹਾਲਾਤਾਂ ਚੋਂ ਨਿਕਲ ਰਹੇ ਨੇ। ਪਰ ਨਹੀਂ, ਮੇਰੀ ਮਾੜੀ ਕਿਸਮਤ, ਤੁਸੀਂ ਪੁੱਤ ਨਹੀਂ, ਤੁਸੀਂ ਤਾਂ ਉਹਨਾਂ ਨੂੰ ਉਹਨਾਂ ਦਾ ਜਮਾਈ ਬਣ ਕੇ ਦਿਖਾ ਰਹੇ ਹੋ।
ਉਹ ਜਵਾਈ ਤਾਂ ਜਵਾਈ ਸਹੀ, ਜਵਾਈ ਵੀ ਇਹੋ ਜਿਹਾ ਜਿਹੜਾ ਆਪਦਾ ਹਿੱਸਾ ਲੈ ਕੇ ਰਹੂ। ਅੜਬ ਜਮਾਈ।